ਅੱਜ ਕਿਸੇ ਨੇ ਨੌਕਰੀ ਲੈਣ ਵਾਸਤੇ ਜਾਣਾ ਨਾ, ਪੜ੍ਹਾਈ ਜਿੰਨੀ ਮਰਜ਼ੀ ਕੀਤੀ ਹੋਏ, ਲੱਖ ਤੁਸੀਂ ਡਿਗਰੀਆਂ ਚੁੱਕੀ ਫਿਰੋ, ਜਿੰਨੀ ਮਰਜ਼ੀ ਸਟੱਡੀ ਕਰ ਲਵੋ, ਜਿੰਨੀ ਮਰਜ਼ੀ ਪੜ੍ਹਾਈ ਕਰ ਲਵੋ, ਪਰ ਜੇ ਤੁਹਾਡੀ ਜੇਬ ਵਿੱਚ ਪੈਸੇ ਨਹੀਂ ਨਾ, ਜੇ ਪੰਜਾਹ ਸੱਠ ਹਜ਼ਾਰ ਰੁਪਏ ਦੀ ਦੱਥੀ ਨਹੀਂ ਮਾਇਆ ਦੀ ਨਾਲ ਲੈ ਕੇ ਜਾਂਦੇ ਆਫੀਸਰ ਦੇ ਕੋਲ, ਵੱਡੇ ਵੱਡੇ ਕਹਿੰਦੇ ਕਹਾਉਂਦੇ ਆਫੀਸਰ ਜਿਨ੍ਹਾਂ ਦੀ ਲੱਖਾਂ ਰੁਪਈਆ ਤਨਖਾਹ, ਫਿਰ ਵੀ ਦਸ ਦਸ ਹਜ਼ਾਰ ਤੇ ਉਹਨਾਂ ਬੰਦਿਆਂ ਦੀ ਜਾਨ ਨਿਕਲ ਜਾਂਦੀ ਆ। ਪੁਲਿਸ ਵਾਲੇ ਕਈ ਵੇਖਦੇ ਹੋ, ਸਾਰਿਆਂ ਨੂੰ ਮਾੜਾ ਨਹੀਂ ਕਹਿੰਦਾ, ਸੱਠ ਸੱਠ ਹਜ਼ਾਰ ਰੁਪਈਆ ਤਨਖਾਹ ਲੈਣ ਵਾਲੇ ਤੇ ਜਦੋਂ ਕਿਸੇ ਮੋਟਰਸਾਈਕਲ ਵਾਲੇ ਨੂੰ ਘੇਰ ਲੈਣ ਤੇ ਉਹਦੇ ਤੋਂ ਵੀ ਸੌ ਰੁਪਈਆ ਲੈ ਕੇ ਤੇ ਫੇਰ ਹੀ ਉਹਨੂੰ ਅੱਗੇ ਜਾਣ ਦਿੰਦੇ ਆ। ਅੱਜ ਇਹ ਸਾਡੇ ਹਾਲਾਤ ਬਣੇ ਹੋਏ। ਸੁਣੀ ਉਹਦੀ ਜਾਂਦੀ ਹੈ ਜਿਹਦੀ ਜੇਬ ਵਿੱਚ ਚਾਰ ਪੈਸੇ ਹੋਣ। ਅੱਜ ਸਰਕਾਰੀ ਦਰਬਾਰੇ ਨੌਕਰੀ ਲੈਣ ਜਾਓ, ਜੇ ਪੰਜਾਹ ਹਜ਼ਾਰ ਰੁਪਏ ਦੀ ਦੱਥੀ ਤੁਹਾਡੇ ਹੱਥ 'ਚ ਆਫੀਸਰ ਸਾਈਨ ਕਰ ਦਊਗਾ, ਤੇ ਜੇ ਪੈਸੇ ਨਾ ਨਾ ਲੈ ਕੇ ਗਏ, ਫਾਈਲ ਭੁਆ ਕੇ ਉਹਨੇ ਇੱਕ ਪਾਸੇ ਮਾਰ ਦੇਣੀ ਹੈ, ਜਾਂ ਫਿਰ ਫਾਈਲ ਫੜ ਕੇ ਇੱਕ ਪਾਸੇ ਤੇ ਰੱਖ ਲੈਣੀ ਤੇ ਉਸ ਫਾਈਲ ਨੂੰ ਹੱਥ ਤੱਕ ਨਹੀਂ ਉਸ ਆਫੀਸਰ ਨੇ ਲਾਉਣਾ। ਅੱਜ ਬਾਤ ਉਹਦੀ ਪੁੱਛੀ ਜਾਂਦੀ ਹੈ ਜਿਹਦੀ ਜੇਬ ਵਿੱਚ ਚਾਰ ਪੈਸੇ ਹੋਣ। ਇੱਕ ਵਿਦਵਾਨ ਕਹਿੰਦਾ ਵੀ ਇਸ ਦੁਨੀਆ ਦੇ ਉੱਤੇ ਮਾਇਆ ਦੇ ਨਾਮ ਆ, ਮਾਇਆ ਦੇ ਨਾਮ ਬੰਦੇ ਦਾ ਕੋਈ ਨਾਮ ਨਹੀਂ। ਕਹਿੰਦਾ ਇਸ ਮਾਇਆ ਕੇ ਤੀਨ ਨਾਮ, ਪਰਸੂ ਪਰਸਾ ਪਰਸਰਾਮ। ਅੱਜ ਸਮਾਂ ਐਸਾ ਵੀ ਜਿਸ ਬੰਦੇ ਦੇ ਕੋਲ ਬਹੁਤੀ ਮਾਇਆ, ਵੱਡੇ ਵੱਡੇ ਲੋਕ ਕਹਿੰਦੇ ਕਹਾਉਂਦੇ ਲੋਕ ਵੀ ਉਹਨੂੰ ਨਮਸਕਾਰਾ ਕਰਦੇ ਆ, ਕਹਿੰਦੇ ਕਹਾਉਂਦੇ ਲੋਕ ਵੀ ਉਹਨੂੰ ਸਲਾਮਾ ਕਰਦੇ ਆ। ਅੱਜ ਸਮਾਂ ਐਸਾ ਜਿਸ ਬੰਦੇ ਦੇ ਕੋਲ ਮਾਇਆ ਨਹੀਂ, ਰਿਸ਼ਤੇਦਾਰ ਸਾਕ ਸੰਬੰਧੀ ਭੈਣ ਭਰਾ ਵੀ ਉਸ ਬੰਦੇ ਦਾ ਸਾਥ ਛੱਡ ਦਿੰਦੇ। ਜਿਹਦੀ ਜੇਬ 'ਚ ਚਾਰ ਪੈਸੇ ਹੋਣ ਨਾ, ਤੇ ਫਿਰ ਪਿੰਡ ਵਾਲੇ ਵੀ ਕਹਿੰਦੇ ਵੀ ਇਹ ਤੇ ਸਾਡਾ ਆ, ਸਾਡੀ ਇਹਦੇ ਨਾਲ ਆਹ ਰਿਸ਼ਤੇਦਾਰੀ ਹੈ, ਸਾਡਾ ਆਹ ਸ਼ਰੀਕਾ ਭਾਈਚਾਰਾ, ਇਹ ਤੇ ਸਾਡਾ ਭਰਾ ਆ, ਇਹ ਤੇ ਸਾਡਾ ਪੁੱਤ ਆ। ਤੇ ਜਦੋਂ ਜੇਬ 'ਚ ਪੈਸੇ ਨਾ ਹੋਣ, ਉਦੋਂ ਪਿੰਡ ਵਾਲੇ ਵੀ ਕਹਿੰਦੇ ਵੀ ਅਸੀਂ ਨਹੀਂ ਇਹਨੂੰ ਜਾਣਦੇ, ਸਾਡਾ ਨਹੀਂ ਕੁਝ ਵੀ ਲੱਗਦਾ। ਕਹਿਣ ਤੋਂ ਭਾਵ ਬਾਤ ਉਹਦੀ ਪੁੱਛੀ ਜਾਂਦੀ ਹੈ ਜਿਹਦੀ ਜੇਬ ਵਿੱਚ ਚਾਰ ਪੈਸੇ ਹੋਣ। ਅੱਜ ਸਮਾਂ ਐਸਾ ਵੀ ਭਰਿਆਂ ਨੂੰ ਭਰਦੀ ਦੁਨੀਆ, ਪੁੱਛਦਾ ਕੌਣ ਗਰੀਬਾਂ ਨੂੰ? ਗਰੀਬ ਬੰਦੇ ਦੀ ਬਾਤ ਨਹੀਂ ਪੁੱਛੀ ਜਾਂਦੀ। ਜਿਹਦੇ ਕੋਲ ਪਹਿਲਾਂ ਬਹੁਤੀ ਮਾਇਆ, ਜਿਸ ਬੰਦੇ ਦੇ ਕੋਲ ਪਹਿਲਾਂ ਬਹੁਤਾ ਪੈਸਾ, ਉਹਦੇ ਅੱਗੇ ਅਸੀਂ ਢੇਰ ਲਾ ਦਿੰਦੇ ਹਾਂ, ਪਰ ਗਰੀਬ ਬੰਦੇ ਦੀ ਅੱਜ ਕੋਈ ਸੁਣਵਾਈ ਨਹੀਂ ਹੁੰਦੀ।